LION CLUB FAZILKAਵੱਲੋਂ ਅੱਜ ਸ਼੍ਰੀ ਰਾਮ ਸ਼ਰਨਮ ਆਸ਼ਰਮ, ਅਬੋਹਰ ਰੋਡ, ਫਾਜ਼ਿਲਕਾ ਤੇ ਇੱਕ ਵੱਡਾ ਅੱਖਾਂ ਦਾ ਕੈਂਪ ਲਾਇਆ ਗਿਆ, ਜਿਸ ਵਿੱਚ ਆਉਣ ਵਾਲੇ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਜਾਂਚ ਤੋਂ ਬਾਅਦ ਜਿਨ੍ਹਾਂ ਦੀਆਂ ਅੱਖਾਂ ਵਿੱਚ ਡਾਕਟਰਾਂ ਵੱਲੋਂ ਕਿਹਾ ਗਿਆ, ਉਹਨਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ ਅਤੇ ਜਿਨ੍ਹਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣ ਵਾਲੇ ਸੀ, ਡਾਕਟਰਾਂ ਦੇ ਕਹਿਣ ਅਨੁਸਾਰ ਉਹਨਾਂ ਦੀ ਪਛਾਣ ਕੀਤੀ ਗਈ ਅਤੇ ਉਹਨਾਂ ਨੂੰ ਜੈਤੋ ਆਈ ਹਸਪੀਟਲ ਲਾਇਨ ਵੱਲੋਂ, ਕਲੱਬ ਵੱਲੋਂ ਬਣਾਏ ਗਏ, ਲੈ ਕੇ ਜਾਇਆ ਜਾਵੇਗਾ ਅਤੇ ਫਾਜ਼ਿਲਕਾ ਤੋਂ ਜੈਤੋ ਲੈ ਕੇ ਜਾਣ ਤੱਕ ਉੱਥੇ ਆਪਰੇਸ਼ਨ ਕਰਾਉਣ ਅਤੇ ਅਗਲੇ ਦਿਨ ਆਪਰੇਸ਼ਨ ਕਰਾ ਕੇ ਉਹਨਾਂ ਨੂੰ ਵਾਪਸ ਵੀ LION CLUB FAZILKA ਦੇ ਖਰਚੇ ਤੇ ਲਿਆਇਆ ਜਾਵੇਗਾ। ਇਸ ਬਾਰੇ ਜਾਣਕਾਰੀ LION CLUB FAZILKA ਦੇ ਪ੍ਰਧਾਨ ਅਤੇ ਸਮੂਹ ਅਹੁਦੇਦਾਰਾਂ ਵੱਲੋਂ ਦਿੱਤੀ ਗਈ। ਕੈਂਪ ਵਿੱਚ ਬਤੌਰ ਵਿਸ਼ਿਸ਼ਟ ਮਹਿਮਾਨ ਫਾਜ਼ਿਲਕਾ ਦੇ ਐਸਪੀ ਪੁੱਜੇ, ਜਿਨ੍ਹਾਂ ਨੇ ਡਾਕਟਰਾਂ ਨਾਲ ਗੱਲਬਾਤ ਕੀਤੀ, ਕੈਂਪ ਵਿੱਚ ਪੁੱਜੇ ਮਰੀਜ਼ਾਂ ਦਾ ਹਾਲਚਾਲ ਜਾਣਿਆ ਅਤੇ ਕੈਂਪ ਦੇ ਆਰਗੇਨਾਈਜ਼ਰਾਂ ਨਾਲ ਗੱਲਬਾਤ ਕੀਤੀ ਅਤੇ ਇਹ ਕਿਹਾ ਵੀ ਜੋ ਲਾਇਨ ਕਲੱਬ ਕੰਮ ਕਰ ਰਿਹਾ ਹੈ, ਇਹ ਵਾਕਿਆ ਹੀ ਸਰਾਹਨੀਯ ਕਦਮ ਹੈ ਅਤੇ ਵੱਡਾ ਕੰਮ ਹੈ, ਕਿਉਂਕਿ ਸਮਾਜ ਸੇਵਾ ਦੀਆਂ ਕਈ ਸੰਸਥਾਵਾਂ ਕੰਮ ਕਰਦੀਆਂ ਹਨ, ਪਰ ਲਾਇਨ ਕਲੱਬ ਵੱਲੋਂ ਨਿਸਵਾਰਥ ਭਾਵਨਾ ਤੋਂ ਲੰਬੇ ਸਮੇਂ ਤੋਂ ਇਹ ਕੰਮ ਕੀਤਾ ਜਾ ਰਿਹਾ ਹੈ ਅਤੇ ਲਗਾਤਾਰ 38ਵਾਂ ਨਿਸ਼ੁਲਕ ਅੱਖਾਂ ਦਾ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਆਏ ਮਰੀਜ਼ਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ ਅਤੇ ਕੈਂਪ ਵਿੱਚ ਆਏ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ, ਐਨਕਾਂ ਲੱਗਣ ਵਾਲਿਆਂ ਨੂੰ ਐਨਕਾਂ ਵੀ ਲਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਕੈਂਪ ਵਿੱਚ ਮਰੀਜ਼ਾਂ ਨੂੰ ਖਾਣਾ ਪੀਣਾ ਵੀ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਮਰੀਜ਼ਾਂ ਨੂੰ ਜਿਨ੍ਹਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ ਹੈ, ਲਾਇਨ ਕਲੱਬ ਆਪਦੇ ਖਰਚੇ ਤੇ ਜੈਤੋ ਲੈ ਕੇ ਜਾਂਦਾ ਹੈ ਅਤੇ ਜੈਤੋ ਤੋਂ ਆਪਰੇਸ਼ਨ ਕਰਾ ਕੇ ਵਾਪਸ ਘਰ ਤੱਕ ਲਿਆਂਦਾ ਹੈ। ਇਸ ਬਾਰੇ ਬੋਲਦੇ ਹੋਏ ਵਿਸ਼ੇਸ਼ ਤੌਰ ਤੇ ਪੁੱਜੇ ਫਾਜ਼ਿਲਕਾ ਦੇ ਐਸਪੀ ਹੈੱਡਕੁਆਟਰ ਅਤੇ ਮੁੱਖ ਮਹਿਮਾਨ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਦਾ ਕੈਂਪ ਸਾਡਾ ਬਹੁਤ 110% ਸਕਸੈਸਫੁਲ ਰਿਹਾ ਜੀ। ਸਾਰਾ ਕੁਝ ਬੜੇ ਵਿਵਸਥਿਤ ਤਰੀਕੇ ਨਾਲ ਨਿਪਟਿਆ ਜੀ। ਥੋੜੇ ਬਹੁਤ ਪੇਸ਼ੈਂਟ ਰਹਿ ਗਏ, ਹੋ ਗਏ ਚੈੱਕ। ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਗੱਲ ਕਰੀਏ ਤਾਂ ਕਿਹੜੀ ਕਿਹੜੀ ਸੰਸਥਾਵਾਂ ਦਾ ਸਹਿਯੋਗ ਰਿਹਾ ਜੀ?
ਸਾਨੂੰ ਚਨੱਕਿਆ ਮਾਡਲ ਸਕੂਲ ਦੀ ਟੀਮ ਆਈ ਸੀ, ਇੱਕ ਲੋਕਲ ਮੈਡੀਕਲ ਪ੍ਰੈਕਟੀਸ਼ਨਰ ਦੀ ਟੀਮ ਨੇ ਸਾਡਾ ਸਾਰਾ ਬੀਪੀ ਸ਼ੂਗਰ ਵਾਲਾ ਹੈਂਡਲ ਕੀਤਾ ਜੀ। ਇਸ ਤੋਂ ਇਲਾਵਾ ਵੀ ਇੱਕ ਦੋ ਸੰਸਥਾਵਾਂ ਹੋਰ ਵੀ ਸਾਡਾ ਉਹਨਾਂ ਨੇ ਬਹੁਤ ਹੈਲਪ ਕੀਤੀ।
ਕੀ ਮੈਸੇਜ ਦੇਣਾ ਚਾਹੁੰਦੇ ਇਸ ਕੈਂਪ ਨੂੰ ਲੈ ਕੇ?
ਕੈਂਪ ਨੂੰ ਵਾਸਤੇ ਅਸੀਂ ਸਾਡੇ ਪਹਿਲੇ ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਅਸੀਂ ਥੈਂਕਫੁਲ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕੈਂਪ ਵਾਸਤੇ ਬਹੁਤ ਸਹਿਯੋਗ ਕੀਤਾ, ਬਹੁਤ ਜ਼ਿਆਦਾ। ਅਸੀਂ ਰਿਣੀ ਹਾਂ ਉਹਨਾਂ ਮਤਲਬ ਲੋਕਾਂ ਦੇ ਜਿਨ੍ਹਾਂ ਨੇ ਸਾਨੂੰ ਇਸ ਕੈਂਪ ਵਾਸਤੇ ਫੰਡਿੰਗ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਗੋਪਾਲ ਠੱਕ ਜੀ।
ਹਾਂਜੀ।
ਅੱਜ ਰਾਮ ਸ਼ਰਨ ਵਿੱਚ ਲਾਇਨਸ ਕਲੱਬ ਫਾਜ਼ਿਲਕਾ ਨੇ ਜੋ ਆਈ ਕੈਂਪ ਲਗਾਇਆ, ਉਹਦੇ ਵਿੱਚ 2000 ਦੇ ਕਰੀਬ ਓਪੀਡੀ ਹੋਈ ਹੈ ਔਰ ਲਗਭਗ 600 ਦੇ ਕਰੀਬ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ। ਅੱਜ ਪਹਿਲੀ ਬੱਸ ਜਿਹੜੀ ਹੈ 45 ਜਿਹੜੇ ਪੇਸ਼ੈਂਟ ਨੂੰ ਲੈ ਕੇ ਅੱਜ ਜੈਤੋ ਜਾਏਗੀ, ਜਿਹੜੀ ਪਰਸੋਂ ਵਾਪਸ ਆਏਗੀ। ਇਸ ਤਰ੍ਹਾਂ ਉਵੇਂ ਫਾਜ਼ਿਲਕਾ ਤੋਂ ਆਪਰੇਸ਼ਨ ਕਰਨ ਵਾਸਤੇ ਬੱਸਾਂ ਜੈਤੋ ਜਾਂਦੀਆਂ ਰਹਿਣਗੀਆਂ ਔਰ ਜਿਹੜੇ ਪੇਸ਼ੈਂਟ ਜਿਹੜੇ ਵੀ ਇੱਥੇ ਜਿਨ੍ਹਾਂ ਨੇ ਦਿਖਾਇਆ, ਜਿਨ੍ਹਾਂ ਦੀਆਂ ਆਈਸ ਬੰਨੀਆਂ, ਉਹਨਾਂ ਨੂੰ ਵਾਪਸ ਲੈ ਕੇ ਆਉਣਗੀਆਂ ਔਰ ਲਗਾਤਾਰ ਜਿਹੜੇ ਹੈ ਲਾਇਨਸ ਕਲੱਬ ਵੱਲੋਂ ਜੈਤੋ ਲਾਇਨਸ ਆਈ ਕੇਅਰ ਵਿੱਚ ਲਗਭਗ 600 ਆਪਰੇਸ਼ਨ ਕੀਤੇ ਜਾਣਗੇ।
ਕੈਂਪ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਅਸੀਂ LION CLUB FAZILKA ਵੱਲੋਂ ਅੱਜ ਸਾਡਾ 38ਵਾਂ ਕੈਂਪ ਸੀ, ਜਿਹੜਾ ਬਹੁਤ ਵਧੀਆ ਸਾਡਾ ਅੱਜ ਸਫਲ ਰਿਹਾ ਜੀ।
ਸਾਰਾ
2000 ਤੋਂ ਉੱਤੇ ਦੀ ਸਾਡੀ OPD ਰਹੀ ਹੈ ਤੇ 600 ਦੋ ਤਿੰਨ ਆਪਰੇਸ਼ਨ ਨਿਕਲ ਚੁੱਕੇ ਨੇ। ਹਾਲੇ ਸਾਡੇ ਕੁਝ ਡਾਕਟਰ ਚੈੱਕ ਕਰ ਰਹੇ ਨੇ, ਹੋਰ ਵੀ ਅੱਗੇ ਵੱਧ ਸਕਦੀ ਹੈ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਕੈਂਪ ਨੂੰ ਲੈ ਕੇ?
ਅੱਜ ਲਾਇਨਸ ਕਲੱਬ ਫਾਜ਼ਿਲਕਾ ਵੱਲੋਂ 38ਵਾਂ eye checkup camp ਤੇ ਲਗਾਇਆ ਗਿਆ, ਜਿਸ ਵਿੱਚ ਲਗਭਗ 200 ਜਿਹੜੇ ਹੈਗੇ ਆ ਪੇਸ਼ੈਂਟ ਚੈੱਕ ਕੀਤੇ ਗਏ ਤੇ 600 ਦੇ ਕਰੀਬ ਜਿਹੜੀ ਹੈਗੀ ਹੈ, 2000 ਦੇ ਕਰੀਬ ਜਿਹੜੇ ਪੇਸ਼ੈਂਟ ਚੈੱਕ ਕੀਤੇ ਗਏ ਤੇ 600 ਦੇ ਜਿਹੜੇ ਕਰੀਬ ਜਿਹੜੇ ਹੈਗੇ ਆ ਉਹਨਾਂ ਚੋਂ ਆਪਰੇਸ਼ਨ ਲਈ ਜਿਹੜੇ ਹੈਗੇ ਆ ਕੱਢੇ ਗਏ ਪੇਸ਼ੈਂਟ। ਤੇ ਉਸ ਪਹਿਲੀ ਬੱਸ ਜਿਹੜੀ ਹੈਗੀ ਆ ਅੱਜ ਹੀ ਰਵਾਨਾ ਹੋ ਰਹੀ ਹੈ। ਪੇਸ਼ੈਂਟ ਤੁਹਾਡੇ ਪਿੱਛੇ ਬੈਠੇ ਆ, ਮੈਂ ਕਹੂੰਗਾ ਤੁਹਾਨੂੰ ਇਹਨਾਂ ਨਾਲ ਕਵਰ ਕਰ ਲਿਆ ਜਾਵੇ। ਤੇ ਅੱਜ ਜਿਹੜਾ ਪ੍ਰੋਗਰਾਮ ਬਹੁਤ ਵਧੀਆ ਸਫਲ ਰਿਹਾ ਹੈਗਾ। ਸਾਡੀ ਉਮੀਦ ਤੋਂ ਵੱਧ ਜਿਹੜੇ ਹੈਗੇ ਆ ਜਿਹੜੇ ਲੋਕ, ਜ਼ਰੂਰਤਮੰਦ ਲੋਕ ਇਸ ਕੈਂਪ 'ਚ ਪਹੁੰਚੇ ਹੈਗੇ ਆ ਤੇ ਉਹਨਾਂ ਨੇ ਇਸ ਕੈਂਪ ਦਾ ਪੂਰਾ ਲਾਭ ਫਾਇਦਾ ਉਠਾਇਆ ਹੈਗਾ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਇਹੋ ਜਿਹੇ ਜੋ ਸੰਸਥਾਵਾਂ ਇਹੋ ਜਿਹਾ ਕੰਮ ਕਰਦੀਆਂ ਨੇ, ਉਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸੰਸਥਾਵਾਂ ਦਾ ਸਹਿਯੋਗ ਕੀਤਾ ਜਾਵੇ ਤਾਂ ਜੋ ਜ਼ਰੂਰਤਮੰਦ ਲੋਕਾਂ ਦੀ ਸੇਵਾ ਕੀਤੀ ਜਾਵੇ।
ਜੀ ਸਰ, ਅੱਜ ਦੇ ਕੈਂਪ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਅੱਜ ਦਾ ਸਾਡਾ ਕੈਂਪ ਲਾਇਨਸ ਕਲੱਬ ਫਾਜ਼ਿਲਕਾ ਦਾ ਆਈ ਚੈੱਕਅਪ ਕੈਂਪ ਔਰ ਆਪਰੇਸ਼ਨ ਕੈਂਪ ਜਿਹੜਾ ਅਸੀਂ ਲਗਾਇਆ ਸੀ, ਉਹ ਬਹੁਤ ਸਕਸੈਸਫੁਲ ਰਿਹਾ ਹੈ, ਬਹੁਤ ਅੱਛਾ ਰਿਹਾ ਹੈ। ਔਰ ਜਿੰਨੇ ਵੀ ਮੈਂਬਰ ਨੇ, ਅਸੀਂ ਉਹਨਾਂ ਜਿੰਨੇ ਵੀ ਪੇਸ਼ੈਂਟ ਆਏ ਸੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕਰ ਲਿਆ। ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ, ਉਹਨਾਂ ਦੇ ਆਪਰੇਸ਼ਨ ਵਾਸਤੇ ਵੀ ਤਿਆਰੀ ਕਰ ਲਈ। ਅੱਜ ਪਹਿਲੀ ਬੱਸ ਜਾ ਰਹੀ ਹੈ ਆਪਰੇਸ਼ਨ ਵਾਸਤੇ ਵੀ। ਔਰ ਅਸੀਂ ਸਾਰੇ ਫਾਜ਼ਿਲਕਾ ਵਾਸੀਆਂ ਦਾ ਔਰ ਸਾਰੇ ਡਿਸਟ੍ਰਿਕਟ ਦਾ, ਜਿੱਥੋਂ ਜਿੱਥੋਂ ਵੀ ਪੇਸ਼ੈਂਟ ਆਏ ਨੇ, ਸਭ ਦਾ ਬਹੁਤ ਧੰਨਵਾਦ ਕਰਨੇ ਹਾਂ। ਔਰ ਜਿੰਨੇ ਵੀ ਸਾਡੇ ਗੈਸਟ ਆਫ ਓਨਰ ਔਰ ਡਿਸਟਿੰਗੁਇਸ਼ਡ ਗੈਸਟ ਵਗੈਰਾ ਜਿੰਨੇ ਵੀ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਲਾਇਨਸ ਕਲੱਬ ਫਾਜ਼ਿਲਕਾ ਵੱਲੋਂ ਜਿਹੜਾ ਕਿ ਵਿਸ਼ੇਸ਼ ਤੌਰ ਤੇ ਉਪਰਾਲਾ ਕੀਤਾ ਗਿਆ ਹੈ ਅੱਖਾਂ ਦਾ ਚੈੱਕਅਪ ਕੈਂਪ ਨੂੰ ਲੈ ਕੇ ਜੀ?
ਜੀ ਜੀ ਦੇਖੋ, ਅੱਜ ਮੈਂ ਇੱਥੇ ਹਾਜ਼ਰ ਆਇਆ ਰਾਮ ਸ਼ਰਨਮ ਆਸ਼ਰਮ, ਲਾਇਨਸ ਕਲੱਬ ਵੱਲੋਂ ਇਹ 38th camp ਲਗਾਇਆ ਜਾ ਰਿਹਾ, ਆਈ ਕੈਂਪ। ਬੜਾ ਅੱਛਾ ਉਪਰਾਲਾ ਹੈ। ਅੱਜ ਸਾਵਨ ਸੁੱਖਾ ਸਾਹਿਬ ਨੂੰ ਮਿਲੇ ਹਾਂ ਤੇ ਇਹਨਾਂ ਦੇ ਸਾਰੀ ਟੀਮ ਨੂੰ, ਜਿੰਨੇ ਲਾਇਨਸ ਹੈਗੇ ਆ ਸਾਰਿਆਂ ਨੂੰ ਮਿਲੇ ਆ ਤੇ ਸਾਰੇ ਬੜੇ ਨੋਬਲ ਹਾਰਟਡ ਤੇ ਸੌਫਟ ਹਾਰਟਡ ਨੇ। ਜਿਹੜਾ ਇੰਨਾ ਅੱਛਾ ਉਪਰਾਲਾ ਸਾਰੇ ਲੋਕਾਂ ਲਈ, ਅੱਜ ਇੰਨਾ ਪਤਾ ਲੱਗਾ ਘੱਟੋ ਘੱਟ 500 ਬੰਦਾ ਤਾਂ ਡਾਕਟਰਸ ਆਲਰੇਡੀ ਦੇਖ ਚੁੱਕੇ ਆ ਤੇ ਇਹਨਾਂ ਵੱਲੋਂ ਜਿਹੜੇ ਹੋਰ ਆਪਰੇਟ ਹੋਣੇ ਆ, ਉਹਨਾਂ ਦੀ ਟੀਮ ਵੀ ਇੱਥੇ ਦਿੱਲੀ ਭੇਜ ਰਹੇ ਨੇ। ਸੋ it's ਬੜਾ ਇੱਕ ਅੱਛਾ ਉਪਰਾਲਾ, nice initiative. I wish them very very good luck and my best wishes for future endeavour also. ਅੱਗੇ ਵੀ ਜਦੋਂ ਇਹ ਸੱਦਣਗੇ ਤੇ ਅਸੀਂ ਹਾਜ਼ਰ ਆਵਾਂਗੇ, ਜ਼ਰੂਰ ਆਵਾਂਗੇ, ਇਹਨਾਂ ਦਾ ਪਾਰਟ ਬਣਾਂਗੇ ਤੇ ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦਾ ਸ਼ੁਕਰਾਨਾ। Thank you.
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।